ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਗੱਲ ਕਰੀ ਜਾਵੇ ਤਾਂ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਆਪਾਂ ਤੁਹਾਨੂੰ 22 ਅਕਤੂਬਰ 2025 ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਮੇਨ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ 5-7 ਦਿਨਾਂ ਦੀ ਗੱਲ ਕਰਾਂਗੇ, ਕਿਉਂਕਿ ਦੀਵਾਲੀ ਦਾ ਟਾਈਮ ਹੈ। ਅਜਿਹੇ ਦੇ ਵਿਚਕਾਰ ਕਾਫੀ ਜ਼ਿਆਦਾ ਡਾਊਟ ਪੈਦਾ ਹੋ ਰਿਹਾ। ਮੈਨੂੰ ਵੀ ਰਾਤ ਲਾਈਵ ਜੋ ਕੀਤਾ, ਉਹਦੇ ਵਿੱਚ ਕਈ ਜਣਿਆਂ ਨੇ ਪੁੱਛਿਆ ਕਿ ਨਿਊਜ਼ ਦੇ ਉੱਪਰ ਦੱਸ ਰਿਹਾ ਕਿ ਤਗੜਾ ਮੀਂਹ ਆ ਰਿਹਾ ਜੀ, ਨੁਕਸਾਨ ਹੋ ਸਕਦਾ ਦੀਵਾਲੀ ਦੇ ਵਿੱਚ, ਕਿਤੇ ਨਾ ਕਿਤੇ ਫੇਰ ਤੋਂ ਜਿਹੜਾ ਦੁਸਹਿਰੇ ਵਾਲਾ ਕੰਮ ਹੋ ਸਕਦਾ। ਅਤੇ ਉਸ ਡਾਊਟ ਨੂੰ ਹੀ ਕਲੀਅਰ ਕਰਨ ਵਾਸਤੇ ਵੀਡੀਓ ਬਣਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਪੱਛਮੀ ਸਿਸਟਮ ਵੀ ਦਿਖਾਈ ਨਹੀਂ ਦੇ ਰਿਹਾ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਬੱਦਲਵਾਈਆਂ ਜੋ ਇਸ ਮੌਸਮ ਦੇ ਵਿੱਚ ਬਣਦੀਆਂ ਨੇ, ਉਹੀ ਦਿਖਾਈ ਦੇ ਰਹੀਆਂ ਨੇ। ਖਾਸ ਤੌਰ 'ਤੇ ਜਿਹੜੀ ਵੀ ਆਹ ਬੈਲਟ ਹੈ ਆਪਣੀ ਲਦਾਖ ਤੋਂ ਜੰਮੂ ਤੋਂ ਹੁੰਦੀ ਹੋਈ ਹਿਮਾਚਲ, ਉੱਤਰਾਖੰਡ ਤੋਂ ਨੇਪਾਲ ਤੱਕ ਜਾਣ ਵਾਲੀ, ਜਿਹੜੀ ਕਿ ਹਿਮਾਲਿਆ ਪਰਬਤ ਵਾਲੀ ਜਿਹੜੀ ਲੜੀ ਹੈ, ਉਹਦੇ ਵਿੱਚ ਇਹ ਸਿਸਟਮ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ ਕੋਈ ਵੀ ਤਕੜਾ ਸਿਸਟਮ ਦਿਖਾਈ ਨਹੀਂ ਦੇ ਰਿਹਾ। ਕੜਾਕੇ ਦੀ ਧੁੱਪ ਦਿਨ ਦੇ ਵਿੱਚ ਪੈ ਰਹੀ ਹੈ। ਹਵਾ ਦੇ ਵਿੱਚ ਇੱਕ ਗੰਧਲਾਪਣ ਜਿਹਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਸ ਸਮੇਂ ਝੋਨੇ ਦੀ ਲਿਫਟਿੰਗ ਦਾ ਕੰਮ ਚੱਲ ਰਿਹਾ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਧੂੜ ਜਿਹੜੀ ਆ ਅਸਮਾਨ ਦੇ ਵਿੱਚ ਚੜ੍ਹ ਹੀ ਜਾਂਦੀ ਹੈ। ਨਾਲ ਦੀ ਨਾਲ ਇਹਨਾਂ ਦਿਨਾਂ ਦੇ ਵਿੱਚ ਕੋਈ ਮੀਂਹ ਨਹੀਂ ਹੋ ਰਿਹਾ, ਜਿਸ ਦੇ ਕਾਰਨ ਜੋ ਅਸਮਾਨ ਦੇ ਵਿੱਚ ਧੂੜ ਹੈ ਉਹ ਕਾਫੀ ਦਿਨਾਂ ਤੋਂ ਟਿਕ ਰਹੀ ਹੈ। ਕੋਈ ਸਾਫ਼ ਮੌਸਮ ਫਿਲਹਾਲ ਨਹੀਂ ਬਣ ਰਿਹਾ। ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ 17 ਤਰੀਕ ਹੋ ਚੁੱਕੀ ਹੈ, 17, 18 ਤੇ 19, ਇਹ 3 ਦਿਨ ਥੋੜ੍ਹੇ ਜਿਹਾ ਤਾਪਮਾਨ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਪੂਰਬੀ ਹਵਾ ਦੀ ਵੀ ਵਾਪਸੀ ਹੋਈ ਹੈ, ਨਾਲ ਦੀ ਨਾਲ ਥੋੜ੍ਹਾ ਬਹੁਤਾ ਸਿਸਟਮ ਜਿਹੜਾ ਹੈ ਉਹ ਗਰਮੀ ਵਾਲਾ ਵੀ ਬਣ ਰਿਹਾ, ਜਿਸ ਦੇ ਸਿੱਟੇ ਵਜੋਂ ਥੋੜ੍ਹੀ ਬਹੁਤੀ ਜਿਹੜੀ ਗਰਮੀ ਹੈ, ਮਾਹੌਲ ਹੈ, ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ, ਦਿਨ ਦੇ ਸਮੇਂ ਵੀ ਅਤੇ ਰਾਤ ਦੇ ਸਮੇਂ ਵੀ। ਪਰ ਸਵੇਰੇ ਸ਼ਾਮ ਥੋੜ੍ਹੀ ਜਿਹੀ ਠੰਡ ਹਲੇ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਠੰਡ ਦਾ ਅਹਿਸਾਸ ਵੀ ਲਗਾਤਾਰ ਹੋ ਰਿਹਾ। ਬੇਸ਼ੱਕ ਧੁੱਪ ਕੜਾਕੇ ਦੀ ਪੈ ਰਹੀ ਹੈ, ਪਰ ਪੱਛਮੀ ਹਵਾ ਚੱਲਣ ਦੇ ਨਾਲ ਇੰਨਾ ਜ਼ਿਆਦਾ ਧੁੱਪ ਦਾ ਅਹਿਸਾਸ ਨਹੀਂ ਹੋ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਸਿਸਟਮ ਦੀ, ਤਾਂ 20, 21 ਅਤੇ 22 3 ਦਿਨ ਨੇ ਜਿਨ੍ਹਾਂ ਵਿੱਚ ਇੱਕ ਹਲਕਾ ਦਰਮਿਆਨਾ ਸਿਸਟਮ ਜਿਹੜਾ ਹੈ ਉਹ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਅਤੇ ਉੱਤਰ ਪੱਛਮੀ ਇਲਾਕੇ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਜਿਹਦੇ ਵਿੱਚ ਪਠਾਨਕੋਟ ਅਤੇ ਗੁਰਦਾਸਪੁਰ, ਥੋੜ੍ਹਾ ਜਿਹਾ ਤਰਨਤਾਰਨ ਦਾ ਇਲਾਕਾ, ਕਪੂਰਥਲਾ ਅਤੇ ਹੁਸ਼ਿਆਰਪੁਰ ਦਾ ਕੁਛ ਕੁ ਇਲਾਕਾ ਇਹਦੇ ਵਿੱਚ ਆ ਸਕਦਾ ਬੱਦਲਵਾਈ ਨਾਲ। ਭਾਰੀ ਮੀਂਹ ਦੀ ਉਮੀਦ ਨਹੀਂ ਹੈ। 20 ਤਰੀਕ ਦੇ ਨੇੜੇ ਤੇੜੇ ਹਿਮਾਚਲ ਪ੍ਰਦੇਸ਼ ਦੇ ਇਲਾਕਿਆਂ ਦੇ ਵਿੱਚ, ਯਾਨੀ ਖਾਸ ਤੌਰ 'ਤੇ ਅਗਰ ਮੈਂ ਤੁਹਾਨੂੰ ਦੱਸ ਸਕਾਂ, ਮੇਨ ਤੌਰ 'ਤੇ ਇਹ ਵਾਲੇ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਵੱਲ ਠੰਡੀਆਂ ਹਵਾਵਾਂ ਆਉਣਗੀਆਂ, ਮੈਦਾਨੀ ਇਲਾਕਿਆਂ ਦੇ ਵਿੱਚ ਹਵਾ ਆਵੇਗੀ, ਜਿਸ ਦੇ ਨਾਲ 1 ਤੋਂ 1.5 ਡਿਗਰੀ ਤਾਪਮਾਨ ਘਟ ਸਕਦਾ, ਯਾਨੀ ਕਿ ਰਾਤ ਦਾ ਤਾਪਮਾਨ ਜਿਹੜਾ 20 ਡਿਗਰੀ 'ਤੇ ਪਹੁੰਚਿਆ ਹੋਇਆ ਉਹ 18-19 ਡਿਗਰੀ ਤੱਕ ਅਤੇ ਦਿਨ ਦਾ ਤਾਪਮਾਨ ਜਿਹੜਾ 30-31 ਡਿਗਰੀ ਨੂੰ ਲੱਗ ਰਿਹਾ ਉਹ 28 ਤੋਂ 29 ਡਿਗਰੀ ਤੱਕ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਕੋਈ ਤਕੜੀ ਕਾਰਵਾਈ ਹੋਣ ਦੀ ਸੰਭਾਵਨਾ ਫਿਲਹਾਲ ਨਹੀਂ ਹੈ।
ਜਿਹੜਾ ਗੁਰਦਾਸਪੁਰ ਦੇ ਨੇੜੇ ਤੇੜੇ, ਪਠਾਨਕੋਟ ਦੇ ਨੇੜੇ ਤੇੜੇ ਸਿਸਟਮ ਆ ਰਿਹਾ, ਉਹਦੇ ਵਿੱਚ ਵੀ ਕੋਈ ਤਗੜੀ ਮੀਂਹ ਦੀ ਕਾਰਵਾਈ ਹੁੰਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ, ਜਿਸ ਦੇ ਨਾਲ ਆਪਾਂ ਕਹਿ ਸਕੀਏ ਕਿ ਕੋਈ ਤਗੜਾ ਸਿਸਟਮ ਜਿਹੜਾ ਲੱਗਣ ਜਾ ਰਿਹਾ। ਅਜਿਹੀ ਕੋਈ ਵੀ ਸੰਭਾਵਨਾਵਾਂ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਮਾਹੌਲ ਇਸੇ ਤਰੀਕੇ ਨਾਲ ਬਣਿਆ ਰਹੇਗਾ। ਦੀਵਾਲੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਖੁਸ਼ਕ ਹੈ, ਕੋਈ ਤਕੜੀ ਕਾਰਵਾਈ ਨਹੀਂ ਹੈ। ਫਿਲਹਾਲ ਤੁਸੀਂ ਵਧੀਆ ਤਰੀਕੇ ਨਾਲ ਆਪਣੀ ਦੀਵਾਲੀ ਇੰਜੋਏ ਕਰ ਸਕਦੇ ਹੋ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਹੜ੍ਹਾਂ ਦਾ ਨੁਕਸਾਨ ਹੋਇਆ ਹੈ ਜਾਂ ਫਿਰ ਫਸਲਾਂ ਦਾ ਨੁਕਸਾਨ ਹੋਇਆ, ਰੱਬ ਅੱਗੇ ਅਰਦਾਸ ਕਰੋ ਕਿ ਉਹਨਾਂ ਨੂੰ ਵੀ ਰੱਬ ਆਉਂਦੇ ਸਾਲਾਂ ਦੇ ਵਿੱਚ ਦੀਵਾਲੀ ਮਨਾਉਣ ਦਾ ਇੱਕ ਜ਼ਰੀਆ ਦੇਵੇ, ਕਿਉਂਕਿ ਬਹੁਤ ਨੁਕਸਾਨ ਪੰਜਾਬ ਨੇ ਪਿਛਲੇ 2-3 ਮਹੀਨੇ ਝੱਲਿਆ। ਚਾਹੇ ਆਪਾਂ ਜੋ ਮੌਤਾਂ ਹੋਈਆਂ ਨੇ ਉਹਨਾਂ ਦੇ ਪੱਖ ਤੋਂ ਗੱਲ ਕਰ ਲਈਏ ਜਾਂ ਫਿਰ ਜੋ ਨੁਕਸਾਨ ਹੋਇਆ ਸਾਡਾ ਪੰਜਾਬ ਦਾ ਹੜ੍ਹਾਂ ਦੇ ਨਾਲ, ਉਸ ਪੱਖ ਤੋਂ ਗੱਲ ਕਰ ਲਈਏ। ਅਤੇ ਬਾਕੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਵੀ ਹਾਲਾਤ ਨੇ ਉਹ ਜਲਦ ਸੁਧਰਨ। ਅਤੇ ਬਾਕੀ ਇਸ ਤੋਂ ਇਲਾਵਾ ਮੌਸਮ ਦੀ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਜ਼ਰੂਰ ਕਮੈਂਟ ਕਰਕੇ ਜਾਇਓ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰੋਗੇ ਤਾਂ ਬੈਲ ਆਈਕਨ ਵੀ ਨਾਲ ਦੀ ਨਾਲ ਪ੍ਰੈਸ ਕਰ ਦਿਓ, ਤਾਂ ਜੋ ਅਪਡੇਟ ਜਿਹੜੀ ਹੈ ਉਹ ਤੁਹਾਨੂੰ ਬਿਨਾਂ ਕਿਸੇ ਮੌਸਮ ਦੀ ਰੁਕਾਵਟ ਤੋਂ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।